ਰਾਤ ਭਰ ਦੇ ਮੀਂਹ ਨੇ ਖੋਲ੍ਹ ਦਿੱਤੀ ਪ੍ਰਸ਼ਾਸਨ ਦੇ ਫੋਕੇ ਦਾਅਵਿਆਂ ਦੀ ਪੋਲ, ਡੁੱਬਣ ਲੱਗਿਆ ਸਾਰਾ ਹੀ ਪਿੰਡ ਰੋੜੀ। ਜੀ ਹਾਂ ਦੋਸਤੋ, ਤੁਸੀਂ ਦੇਖ ਰਹੇ ਹੋ Lok Tath News ਤੇ ਮੈਂ ਗੁਰਪ੍ਰੇਮ ਸਿੰਘ। ਇਸ ਵਕਤ ਦੀਆਂ ਤਸਵੀਰਾਂ ਤੁਹਾਨੂੰ ਸਰਸੇ ਜ਼ਿਲ੍ਹੇ ਦੇ ਪਿੰਡ ਰੋੜੀ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਸਿਰਫ ਇੱਕ ਰਾਤ ਭਰ ਲਗਾਤਾਰ ਮੀਂਹ ਆਉਣ ਦੇ ਨਾਲ ਪ੍ਰਸ਼ਾਸਨ ਦੇ ਫੋਕੇ ਦਾਅਵਿਆਂ ਦੀ ਪੋਲ ਖੁੱਲ੍ਹਦੀ ਹੋਈ ਸਾਫ਼-ਸਾਫ਼ ਦਿਖਾਈ ਦੇ ਰਹੀ ਹੈ, ਜਿਹੜੀਆਂ ਕਿ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਕੱਲ ਐਤਵਾਰ ਨੂੰ ਦੁਪਹਿਰ ਬਾਅਦ ਤਕਰੀਬਨ ਢਾਈ ਵਜੇ ਜਿਹੜਾ ਮੀਂਹ ਪੈਣਾ ਰੋੜੀ ਦੇ ਵਿੱਚ ਸਟਾਰਟ ਹੋਇਆ ਸੀ ਤੇ ਜਿਸ ਤੋਂ ਬਾਅਦ ਲਗਾਤਾਰ ਰੁਕ-ਰੁਕ ਕੇ ਮੀਂਹ ਜਿਹੜਾ ਪੈਂਦਾ ਰਿਹਾ ਤੇ ਪੂਰੀ ਰਾਤ ਮੀਂਹ ਜਿਹੜਾ ਉਹ ਪਈ ਗਿਆ, ਜਿਸ ਤੋਂ ਬਾਅਦ ਇੰਨੇ ਹੀ ਸਮੇਂ ਦੇ ਵਿੱਚ ਪ੍ਰਸ਼ਾਸਨ ਦੇ ਫੋਕੇ ਦਾਅਵਿਆਂ ਦੀ ਪੋਲ ਜਿਹੜੀ ਆ ਉਹ ਖੁੱਲ੍ਹ ਕੇ ਲੋਕਾਂ ਦੇ ਸਾਹਮਣੇ ਆ ਚੁੱਕੀ ਹੈ। ਆ ਤੁਸੀਂ ਸੜਕਾਂ ਦਾ ਹਾਲ ਦੇਖ ਸਕਦੇ ਹੋ। ਸਿਰਫ ਸੜਕਾਂ ਹੀ ਨਹੀਂ, ਰੋੜੀ ਦੀ ਅਨਾਜ ਮੰਡੀ ਤੇ ਗਲੀਆਂ ਵੀ ਜਿਹੜੀਆਂ ਨੇ ਉਹ ਪੂਰੀ ਤਰ੍ਹਾਂ ਪਾਣੀ ਦੇ ਨਾਲ ਭਰ ਚੁੱਕੀਆਂ ਨੇ। ਆ ਤੁਹਾਨੂੰ ਤਸਵੀਰਾਂ ਕਾਲਾਂਵਾਲੀ ਰੋਡ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਸੀਵਰੇਜ ਬੰਦ ਹੋਣ ਕਰਕੇ, ਨਾਲਾ ਜਿਹੜਾ ਉਹ ਬੰਦ ਹੋਣ ਕਰਕੇ ਪਾਣੀ ਜਿਹੜਾ ਉਹ ਸੜਕ ਦੇ ਉੱਪਰ ਜਮ੍ਹਾਂ ਹੋ ਗਿਆ। ਤੇ ਆਹ ਤਸਵੀਰਾਂ ਜਿਹੜੀਆਂ ਨੇ ਆਹ ਰੋੜੀ ਦੀਆਂ ਗਲੀਆਂ ਦੀਆਂ ਨੇ, ਜਿੱਥੇ ਕਿ ਪੂਰੀ ਤਰ੍ਹਾਂ ਪਾਣੀ ਜਿਹੜਾ ਉਹ ਭਰ ਚੁੱਕਿਆ ਹੈ ਤੇ ਲੋਕ ਜਿਹੜੇ ਨੇ ਉਹ ਬੜੀ ਮੁਸ਼ਕਲ ਦੇ ਨਾਲ ਉੱਥੋਂ ਦੀ ਲੰਘਦੇ ਹੋਏ ਦਿਖਾਈ ਦੇ ਰਹੇ ਨੇ। ਸੋ ਦੋਸਤੋ, ਜਿਵੇਂ ਕਿ ਪ੍ਰਸ਼ਾਸਨ ਹਰ ਵਾਰ ਕਹਿ ਦਿੰਦਾ ਹੈ ਕਿ ਜੀ ਸਾਡੇ ਕੋਲੇ ਕੁਦਰਤੀ ਆਫਤ, ਪ੍ਰਾਕ੍ਰਿਤਿਕ ਆਫਤ ਦੇ ਨਾਲ ਨਿਪਟਣ ਦਾ ਪੂਰਾ ਪ੍ਰਬੰਧ ਹੈ, ਪਰ ਪ੍ਰਸ਼ਾਸਨ ਦੇ ਉਹਨਾਂ ਫੋਕੇ ਦਾਅਵਿਆਂ ਦੀ ਪੋਲ ਜਿਹੜੀ ਆ ਉਹ ਸਿਰਫ ਇੱਕ ਰਾਤ ਭਰ ਲਗਾਤਾਰ ਹੋਈ ਵਰਖਾ ਨੇ, ਲਗਾਤਾਰ ਆਏ ਮੀਂਹ ਨੇ ਖੋਲ੍ਹ ਕੇ ਲੋਕਾਂ ਦੇ ਸਾਹਮਣੇ ਜਿਹੜੀ ਆ ਉਹ ਰੱਖ ਦਿੱਤੀ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਇਹ ਤਸਵੀਰਾਂ ਜਿਹੜੀਆਂ ਨੇ ਉਹ ਸਰਸੇ ਜ਼ਿਲ੍ਹੇ ਦੇ ਪਿੰਡ ਰੋੜੀ ਦੀ ਅਨਾਜ ਮੰਡੀ ਦੀਆਂ ਨੇ, ਜਿੱਥੇ ਕਿ ਰਾਤ ਭਰ ਹੋਈ ਵਰਖਾ ਤੋਂ ਬਾਅਦ ਮੰਡੀ ਜਿਹੜੀ ਆ ਉਹ ਇੱਕ ਸਮੁੰਦਰ ਦੇ ਵਿੱਚ ਤਬਦੀਲ ਹੋ ਚੁੱਕੀ ਹੈ। ਸੋ ਦੋਸਤੋ, ਪ੍ਰਸ਼ਾਸਨ ਨੂੰ ਇਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਹਰਿਆਣਾ ਗ੍ਰਾਮੀਣ ਬੈਂਕ ਦੀ ਬ੍ਰਾਂਚ ਇੱਥੇ ਮੰਡੀ ਦੇ ਵਿੱਚ ਹੈ ਤੇ ਇਹਨਾਂ ਦੁਕਾਨਦਾਰਾਂ ਨੂੰ ਅਤੇ ਬੈਂਕ ਦੇ ਮੁਲਾਜ਼ਮਾਂ ਨੂੰ ਕਿਸ਼ਤੀਆਂ ਜਿਹੜੀਆਂ ਨੇ ਉਹ ਦੇ ਦਿੱਤੀਆਂ ਜਾਣ, ਤਾਂ ਜੋ ਕਿ ਕੰਮ ਜਿਹੜਾ ਉਹ ਲਗਾਤਾਰ ਚੱਲਦਾ ਰਹੇ, ਕਿਉਂਕਿ ਜਿੰਨਾ ਪਾਣੀ ਇਸ ਵਕਤ ਰੋੜੀ ਦੀ ਅਨਾਜ ਮੰਡੀ ਦੇ ਵਿੱਚ ਅਤੇ ਰੋੜੀ ਦੀਆਂ ਗਲੀਆਂ ਦੇ ਵਿੱਚ ਭਰਿਆ ਹੋਇਆ ਹੈ, ਲੋਕਾਂ ਦਾ ਆਉਣਾ ਜਾਣਾ ਤੇ ਲੋਕਾਂ ਦਾ ਜਿਉਣਾ, ਲੋਕਾਂ ਦੇ ਰੋਜ਼ਾਨਾ ਦੇ ਕੰਮਕਾਰ ਜਿਹੜੇ ਨੇ ਉਹ ਇਸ ਚੀਜ਼ ਦੇ ਨਾਲ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਨੇ। ਸੋ ਲਗਾਤਾਰ ਹੀ ਤੁਹਾਨੂੰ ਅਪਡੇਟ ਜਿਹੜੀ ਆ ਉਹ ਦਿੰਦੇ ਰਹਿੰਦੇ ਆ। ਸੋ ਇਹ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਰੋੜੀ ਦੀ ਅਨਾਜ ਮੰਡੀ ਦੀਆਂ ਦਿਖਾ ਰਹੇ ਆ, ਜਿੱਥੇ ਕਿ ਲੋਕ ਜਿਹੜੇ ਨੇ ਉਹ ਆਵਾਜਾਈ ਕਰ ਰਹੇ ਨੇ, ਕਿਉਂਕਿ ਲੋਕਾਂ ਨੇ ਰੋਜ਼ਾਨਾ ਦੀ ਤਰ੍ਹਾਂ ਆਪਣੇ ਕੰਮ ਧੰਦਿਆਂ ਦੇ ਉੱਪਰ ਜਾਣਾ ਹੁੰਦਾ ਹੈ, ਪਰ ਪ੍ਰਸ਼ਾਸਨ ਜਿਹੜੇ ਫੋਕੇ ਦਾਅਵੇ ਕਰਦਾ ਹੈ, ਉਸ ਦੀ ਪੋਲ ਤਾਂ ਜਿਹੜੀ ਆ ਉਹ ਇੱਕ ਰਾਤ ਭਰ ਲਗਾਤਾਰ ਆਏ ਮੀਂਹ ਨੇ, ਲਗਾਤਾਰ ਹੋਈ ਵਰਖਾ ਨੇ ਹੀ ਲੋਕਾਂ ਦੇ ਸਾਹਮਣੇ ਖੋਲ ਕੇ ਰੱਖ ਦਿੱਤੀ ਹੈ। ਸੋ ਦੋਸਤੋ, ਤੁਸੀਂ ਵੀ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਕੇ ਪ੍ਰਸ਼ਾਸਨ ਤੱਕ ਪਹੁੰਚਾਉਣ ਦੇ ਲਈ ਆਪਣਾ ਫਰਜ਼ ਜਿਹੜਾ ਉਹ ਜ਼ਰੂਰ ਅਦਾ ਕਰਨਾ, ਤਾਂ ਕਿ ਇਹਨਾਂ ਜਿਹੜੀਆਂ ਕੁਦਰਤੀ ਸਮੱਸਿਆਵਾਂ ਨੇ ਇਹਨਾਂ ਤੋਂ ਲੋਕਾਂ ਨੂੰ ਛੁਟਕਾਰਾ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਛੇਤੀ ਦਿਵਾਇਆ ਜਾ ਸਕੇ ਅਤੇ ਪੁਖਤਾ ਪ੍ਰਬੰਧ ਜਿਹੜੇ ਨੇ ਉਹ ਇਹਨਾਂ ਚੀਜ਼ਾਂ ਤੋਂ ਬਚਣ ਦੇ ਲਈ ਕੀਤੇ ਜਾਣ। ਕਿਉਂਕਿ ਦੋਸਤੋ, ਜਦੋਂ ਹੀ ਇੱਕ ਰਾਤ ਮੀਂਹ ਪੈਂਦਾ ਹੈ ਤੇ ਪਿੰਡ ਰੋੜੀ ਜਾਂ ਹੋਰ ਏਰੀਆ ਦੀ ਗੱਲ ਕਰ ਲਈਏ ਤਾਂ ਨੇੜੇ ਤੇੜੇ ਦਾ ਸਾਰਾ ਏਰੀਆ ਜਿਹੜਾ ਉਹ ਡੁੱਬਣ ਦੀ ਕਗਾਰ ਤੇ ਹੈ। ਸੋ ਇਸ ਵਕਤ ਦੀਆਂ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਰਸੇ ਜ਼ਿਲ੍ਹੇ ਦੇ ਪਿੰਡ ਰੋੜੀ ਤੋਂ ਸਾਂਝੀਆਂ ਕੀਤੀਆਂ ਨੇ, ਜਿੱਥੇ ਕਿ ਇੱਕ ਰਾਤ ਮੀਂਹ ਆਉਣ ਦੇ ਨਾਲ ਪ੍ਰਸ਼ਾਸਨ ਦੇ ਜਿਹੜੇ ਫੋਕੇ ਦਾਅਵੇ ਸੀ ਉਹਨਾਂ ਦੀ ਪੋਲ ਖੁੱਲ੍ਹ ਕੇ ਲੋਕਾਂ ਦੇ ਸਾਹਮਣੇ ਆ ਚੁੱਕੀ ਹੈ। ਸੋ ਚੱਲਦੇ ਚੱਲਦੇ ਵੀਡੀਓ ਨੂੰ ਕਰ ਦਿਓ ਸ਼ੇਅਰ। Lok Tath News ਤੁਹਾਡਾ ਆਪਣਾ, ਤੁਹਾਡੇ ਲਈ।